ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਈ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਟਰਾਈ ਵੈਲਵਟ ਦੇ ਸੂਟ ਦੀ ਕਟਾਈ ਦੱਸਾਂਗੇ, ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਕਟਰਾਈ ਵੈਲਵਟ ਦਾ ਸੂਟ ਹੈ ਜੀ। ਇਹ ਉਹ ਵਾਲੀ ਵੈਲਵਟ ਨਹੀਂ ਹੁੰਦੀ ਕਿ ਜਿਹੜੀ ਵੈਲਵਟ ਥੋੜੀ ਜਿਹੀ ਵਧਮੇ 'ਚ ਹੁੰਦੀ ਹੈ, ਹਨਾ। ਜਿਵੇਂ ਇਦਾਂ ਆਪਾਂ ਜਦੋਂ ਖਿੱਚਦੇ ਆ ਨਾ ਜਾਂ ਸੀਨ ਵੇਲੇ ਜਾਂ ਉਸ ਵੇਲੇ ਇਸ ਤਰ੍ਹਾਂ ਕੱਪੜਾ ਵੱਧਦਾ ਹੁੰਦਾ, ਇਹ ਉਸ ਤਰ੍ਹਾਂ ਦਾ ਕੱਪੜਾ ਨਹੀਂਗਾ, ਪੂਰਾ ਹਾਰਟ ਕਟਰਾਈ ਦੇ ਵਿੱਚ ਕੱਪੜਾ, ਠੀਕ ਹੈ ਜੀ। ਇਹ ਸੂਟ ਦੀ ਕਟਾਈ ਚੌੜੇ ਪਣੇ ਦੇ ਵਿੱਚ ਕੱਪੜਾ, ਚੌੜੇ ਪਣੇ ਦੇ ਵਿੱਚ ਇਸ ਨਾਪ ਦੇ ਹਿਸਾਬ ਦੇ ਨਾਲ ਆਪਾਂ ਤੁਹਾਨੂੰ ਕਾਟਾਂ ਦਾ ਵੈਸੇ ਦੱਸ ਚੁੱਕੇ ਹਾਂ। ਵੀਡੀਓ ਜ਼ਿਆਦਾ ਲੰਬੀ ਨਾ ਹੋਈ ਤਾਂ ਆਪਾਂ ਕਾਟਾਂ ਵੀ ਤੁਹਾਨੂੰ ਦੱਸ ਦੇਵਾਂਗੇ। ਤੇ ਅੱਜ ਮੈਂ ਤੁਹਾਨੂੰ ਚੌੜੇ ਪਣੇ ਦੇ ਵਿੱਚ ਘੇਰ ਉਤਾਰਨ ਦਾ ਤਰੀਕਾ ਦੱਸਦੀ ਹਾਂ, ਕਿਸ ਤਰ੍ਹਾਂ ਉਤਾਰਿਆ ਜਾਊਗਾ, ਠੀਕ ਹੈ ਜੀ। ਫੁੱਲ ਕਮੀਜ਼ ਦੀ ਜਿਹੜੀ ਕਟਿੰਗ ਆ ਉਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਫੁੱਲ ਕਮੀਜ਼ ਦੀ ਕਟਿੰਗ ਦੱਸੀ ਜਾਊਗੀ ਤੁਹਾਨੂੰ। ਨਾਪ ਸੁਣ ਲਓ ਜੀ ਇੱਕ ਵਾਰ, ਇਹਨਾਂ ਦਾ ਨਾਪ ਹੈਗਾ ਕਮੀਜ਼ ਦੀ ਲੈਂਥ 43 ਇੰਚ ਆ, ਕਮੀਜ਼ ਦਾ ਘੇਰ 19 ਇੰਚ ਆ, ਕਮੀਜ਼ ਛਾਤੀ ਫੁੱਲ ਨਾਪ 38, ਹਾਫ ਨਾਪ 19 ਆ, ਕਮਰ ਫੁੱਲ ਨਾਪ 34, ਹਾਫ ਨਾਪ 17, ਹਿੱਪ ਫੁੱਲ ਨਾਪ 40 ਔਰ ਹਾਫ ਨਾਪ 20, ਠੀਕ ਹੈ ਜੀ। ਇਸ ਨਾਪ ਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਇਹਦੀ ਕਟਰਾਈ ਦੇ ਕੱਪੜੇ ਦੀ ਕਟਾਈ ਕਰਕੇ ਦਿਖਾਉਂਗੀ ਕਿਸ ਤਰ੍ਹਾਂ ਕੀਤੀ ਜਾਣੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜਾ ਹੈਗਾ ਵਰ ਲੋਟ ਹੀ, ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਇਸ ਤਰ੍ਹਾਂ ਪਲਟ ਕੇ ਕੱਟਣ ਦੀ ਜ਼ਰੂਰਤ ਨਹੀਂ ਪਊਗੀ, ਕਿਉਂਕਿ ਚੌੜੇ ਪਣੇ ਦੇ ਵਿੱਚ ਹੈ। ਚੌੜੇ ਪਣੇ ਦੇ ਵਿੱਚ ਮਾੜਾ ਜਿਹਾ ਬਸ ਇਸ ਤਰ੍ਹਾਂ ਦੂਹਰਾ ਕਰਕੇ ਕਾਣ ਦਾ ਦੇਖ ਲੈਣਾ ਵੀ ਕਾਣ ਤਾਂ ਨਹੀਂ, ਕਾਣ ਇਹਦੇ ਵਿੱਚ ਬਿਲਕੁਲ ਵੀ ਹੈ ਨਹੀਂ ਜੀ, ਕੋਈ ਵੀ ਕਿਤੋਂ ਵਾਧ ਘਾਟ ਨਹੀਂ ਗੀ। ਹੁਣ ਤੁਸੀਂ ਇਸ ਤਰ੍ਹਾਂ ਕੱਪੜਾ ਜਿਵੇਂ ਹੈਗਾ ਆਪਣੇ ਕੋਲੇ ਉਹਨੂੰ ਇਸ ਤਰ੍ਹਾਂ ਵਿਛਾ ਲੈਣਾ। ਉਸ ਤਰ੍ਹਾਂ ਵਿਛਾ ਕੇ ਕੇਰਾਂ ਲੈਂਥ ਉਤਾਰੋਗੇ ਜੀ ਇਸ ਤਰ੍ਹਾਂ। ਇਹਨੂੰ ਡਬਲ ਫੋਲਡਿੰਗ ਤਾਂ ਹੈਗਾ ਹੀ ਹੈਗਾ ਉਸੇ ਲੋਟ ਘੇਰ ਲੋਟ, ਹਨਾ। ਇਹਨੂੰ ਇਸ ਤਰ੍ਹਾਂ ਟੇਬਲ ਤੇ ਪੂਰਾ ਨਹੀਂ ਆ ਰਿਹਾ, ਇਸ ਤਰ੍ਹਾਂ ਫੋਰ ਫੋਲਡਿੰਗ ਕਰ ਲੈਣਾ। ਇਸ ਤਰ੍ਹਾਂ ਫੋਰ ਫੋਲਡਿੰਗ ਕਰਕੇ ਵੀਰੇ ਇਹਦਾ ਘੇਰ ਜਿਹੜਾ ਹੈਗਾ ਲੈਂਥ ਉਤਾਰੋਗੇ ਸਭ ਤੋਂ ਪਹਿਲਾਂ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਕੰਨੀਆਂ ਨਾਲ ਕੰਨੀ ਮਿਲਾ ਲਓਗੇ, ਇਧਰਲੇ ਬੰਦ ਸਾਈਡ ਨਾਲ ਬੰਦ ਸਾਈਡ ਇਸ ਤਰ੍ਹਾਂ ਮਿਲਾ ਕੇ ਇਹਨੂੰ ਇਸ ਤਰ੍ਹਾਂ ਵਲ ਵਗੈਰਾ ਕੱਢ ਕੇ ਚੰਗੀ ਤਰ੍ਹਾਂ ਟੇਬਲ ਦੇ ਉੱਪਰ ਹੱਥ ਨਾਲ ਇਸ ਤਰ੍ਹਾਂ ਕਰਕੇ ਫਿਰ ਵਿਛਾ ਲਿਓ ਤੇ ਇਹਦੀ ਲੈਂਥ ਉਤਾਰ ਲਿਓ, ਠੀਕ ਹੈ ਜੀ। ਲੈਂਥ ਉਤਾਰਨੀ ਹੈ ਇਕੱਲੀ ਆਪਾਂ, ਤੇ ਲੈਂਥ ਉਤਾਰ ਕੇ ਤੁਹਾਨੂੰ ਮੈਂ ਘੇਰ ਸੌਖੇ ਜਿਹੇ ਤਰੀਕੇ ਨਾਲ ਉਤਾਰਨਾ ਦੱਸਦੀ ਹਾਂ, ਵੀਡੀਓ ਦੇ ਵਿੱਚ ਬਣੇ ਰਹੋ, ਠੀਕ ਹੈ ਜੀ। ਹੁਣ ਕਮੀਜ਼ ਦੀ ਲੈਂਥ ਹੈਗੀ ਆ 43 ਇੰਚ ਤਿਆਰ ਆ। ਕਮੀਜ਼ ਦੀ ਕਟਾਈ ਕੀਤੀ ਜਾਊਗੀ 46 ਇੰਚ ਦੀ, ਠੀਕ ਹੈ ਜੀ। 46 ਇੰਚ ਦੀ ਕਟਾਈ ਕੀਤੀ ਜਾਊਗੀ ਕਮੀਜ਼ ਦੀ। ਉਹ ਆਪਾਂ ਇੱਥੋਂ ਇੰਚੀ ਟੇਪ ਰੱਖਾਂਗੇ। ਦੇਖੋ ਜੀ, ਮੈਂ ਸਿੱਧੇ ਪਾਸਿਓਂ ਹੀ ਕੇਰਾਂ ਉਤਾਰੂੰਗੀ, ਇਸ ਤਰ੍ਹਾਂ ਇੰਚੀ ਟੇਪ ਰੱਖ ਲੈਣਾ। ਇੱਧਰ ਇੰਚੀ ਟੇਪ 43, 46, 47 ਇੰਚ ਤੇ ਲਾ ਲਿਓ, 46 ਦਾ ਵੀ 47 ਤੇ ਲਾ ਲਿਓ, ਕਿਉਂਕਿ ਆਪਾਂ ਬੈਕ ਦਾ 1 ਇੰਚ ਪੱਲਾ ਵੱਧ ਕੱਟਦੇ ਹੁੰਨੇ ਆ, ਠੀਕ ਹੈ ਜੀ। ਉਹਦਾ ਆਪਾਂ ਤੁਹਾਨੂੰ ਦੱਸ ਚੁੱਕੇ ਆ ਵੀ ਕਾਹਤੋਂ ਕੱਟਦੇ ਹੁੰਨੇ ਆ, 47 ਤੇ ਲਾ ਲਿਆ, ਠੀਕ ਹੈ ਜੀ। ਦੋ ਥਾਂ ਤੇ ਮਾਰਕਿੰਗ ਵੀਰੇ ਇਸ ਤਰ੍ਹਾਂ ਕਰ ਲੈਣੀ ਆ। ਆ ਲਓ ਜੀ, ਜੀ। ਇਹ ਜਿਹੜੀ 47 ਇੰਚ ਤੇ ਆਪਾਂ ਮਾਰਕਿੰਗ ਕੀਤੀ ਹੈ, ਇਸ ਤੋਂ ਕੱਪੜਾ ਕੱਟ ਦੇਣਾ ਆਪਾਂ, ਠੀਕ ਹੈ ਜੀ। ਇਸ ਤਰ੍ਹਾਂ ਚਾਰ ਲਹਿਰਾਂ ਕੀਤੀਆਂ ਹੋਈਆਂ, ਚਾਰੇ ਲਹਿਰਾਂ ਦੇ ਵਿੱਚ ਕੱਪੜਾ ਕੱਟ ਦੇਣਾ ਆਪਾਂ। ਫਿਰ ਮੈਂ ਤੁਹਾਨੂੰ ਇਹਦਾ ਘੇਰ ਉਤਾਰਨ ਦਾ ਤਰੀਕਾ ਦੱਸਦੀ ਹਾਂ। ਕੇਰਾਂ ਤੁਸੀਂ ਲੈਂਥ ਉਤਾਰਨੀ ਇਸ ਤਰ੍ਹਾਂ, ਠੀਕ ਹੈ ਜੀ। ਇਹਦੇ ਨਾਲ ਨਾਲ ਹੀ ਮੈਂ ਜਿਹੜਾ ਐਕਸਟਰਾ ਕੱਪੜਾ ਹੁੰਦਾ ਹੈਗਾ, ਨਾਲ ਨਾਲ ਹੀ ਆਪਾਂ ਕੰਪਲੀਟ ਕਰਦੇ ਜਾਂਦੇ ਹੁੰਦੇ ਆ। ਇਹ ਨਹੀਂ ਹੁੰਦਾ ਵੀ ਕਿਤੇ ਕਿਤੋਂ ਕੱਟ ਲਿਆ, ਕਿਤੇ ਕਿਤੇ ਕੱਟ ਲਿਆ, ਕੱਪੜਾ ਵੇਸਟਿੰਗ ਕਰੀ ਜਾਈਏ। ਆਹ ਹੁਣ ਕੱਪੜੇ ਦੀ ਤੁਸੀਂ ਜੇ ਬਾਜੂ ਬਣਾਉਣੀ ਹੋਈ ਬਾਜੂ ਬਣਾ ਲਿਓ, ਜੇ ਬਾਜੂ ਤੁਸੀਂ ਇਸ ਦੀ ਨਹੀਂ ਬਣਾਉਣੀ, ਜਿਹੜਾ ਨਾਲੋਂ ਘੇਰੇ ਦੇ ਉਤਰੂਗਾ। ਹੁਣ ਦੇਖੋ ਐਕਸਟਰਾ ਕੱਪੜਾ ਜਿਹੜਾ ਉਤਰਨਾ ਇਹਦੇ ਚੋਂ, ਇੱਕ ਤਾਂ ਇਹ ਉਤਰ ਗਿਆ, 2.5 ਮੀਟਰ ਸੀਗਾ ਜੀ ਇਹ ਕੱਪੜਾ ਚੌੜੇ ਪਣੇ ਦੇ ਵਿੱਚ ਸ਼ਰਟ ਦਾ। ਹੁਣ ਆਪਾਂ ਸ਼ਰਟ ਦੇ ਖੈਰ ਸਿਰਫ ਲੈਂਥ ਉਤਾਰੀ ਆ ਆਪਾਂ ਸ਼ਰਟ ਦੀ, ਹੋਰ ਕੁਝ ਨਹੀਂ ਉਤਾਰਿਆ। ਹੁਣ ਇਹਨੂੰ ਇਸ ਤਰ੍ਹਾਂ ਖੋਲ ਲਓ, ਆ ਲਓ ਜੀ, ਠੀਕ ਹੈ। ਹੁਣ ਤੁਸੀਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਤਾਂ ਸੀਗੀ ਇਹ ਫੋਲਡਿੰਗ, ਹੁਣ ਇਸ ਤਰ੍ਹਾਂ ਕੰਨੀਆਂ ਰੱਖਿਓ, ਜਿੰਨਾ ਤੁਹਾਨੂੰ ਘੇਰ ਚਾਹੀਦਾ ਓਨਾ ਤੁਸੀਂ ਘੇਰ ਉਤਾਰ, ਕੰਨੀ ਨਾਲ ਕੰਨੀ ਇਸ ਤਰ੍ਹਾਂ ਮਿਲਾ ਕੇ ਇਸ ਤਰ੍ਹਾਂ ਤਹਿ ਲਾ ਲੈਣੀ ਹੈ ਜੀ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਤਹਿ ਲਾ ਕੇ ਇਹਨੂੰ ਇਸ ਤਰ੍ਹਾਂ ਵਿਛਾਓ। ਇਸ ਤਰ੍ਹਾਂ ਵਿਛਾ ਲਿਆ ਜੀ। ਹੁਣ ਤੁਹਾਡੇ ਮੈਂ ਕੱਪੜਾ ਦੱਸਦੀ ਹਾਂ ਤੁਹਾਨੂੰ, ਜਿਹੜਾ ਤੁਹਾਡਾ ਕੱਪੜਾ ਵਰਤਿਆ ਕਿਵੇਂ ਜਾਊਗਾ। ਆ ਦੇਖੋ, ਇਸ ਤਰ੍ਹਾਂ ਆਪਾਂ ਵਿਛਾ ਲਿਆ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਜਿਹੜਾ ਇਧਰਲੇ ਪਾਸੇ ਕੰਨੀਆਂ ਖੁੱਲਾ ਪਾਸਾ, ਠੀਕ ਹੈ ਜੀ, ਇਸ ਪਾਸਿਓਂ ਤੁਸੀਂ ਆਪਣਾ ਘੇਰ ਮਿਣਤੀ ਮਾਰਨਾ 19 ਇੰਚ ਆ, 4 ਇੰਚ ਐਕਸਟਰਾ ਮਾਰਜਨ ਰੱਖਾਂਗੇ, 23 ਇੰਚ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ 23 ਇੰਚ ਲਗਾ ਲਿਓ ਇਸ ਤਰ੍ਹਾਂ। ਆ ਲਓ ਜੀ, 23 ਇੰਚ ਲਗਾ ਲਿਆ। ਹੁਣ ਇੱਧਰ ਦੇਖੋ, ਇੱਧਰੋਂ ਖੁੱਲੇ ਪਾਸੇ ਰੱਖ ਕੇ ਲਗਾਇਓ, ਇਹ ਗਲਤੀ ਨਾ ਕਰਿਓ ਵੀ ਬੰਦ ਪਾਸੇ ਲਗਾਇਓ। ਜਿਹੜਾ ਬੰਦ ਵਾਲਾ ਪਾਸਾ, ਇਹ ਆਪਣੇ ਬਾਜੂ 'ਚ ਵੀ ਵਰਤਿਆ ਜਾ ਸਕਦਾ, ਬੈਲਟ 'ਚ ਵੀ ਵਰਤਿਆ ਜਾ ਸਕਦਾ, ਜਾਂ ਤੁਸੀਂ ਹੋਰ ਕੋਈ ਛੋਟਾ ਜਿਵੇਂ ਉਹ 'ਚੋਂ ਕੱਪੜਾ ਵੱਧਦਾ ਹਨਾ, ਕਿ ਵੀ ਛੋਟੇ ਬੱਚੇ ਦਾ ਵੀ ਬਣਾਉਣਾ ਹੋਵੇ, ਕੱਪੜਾ ਨਿਕਲਿਆ ਹੋਊਗਾ ਆਰਾਮ ਨਾਲ। ਮੇਰਾ ਕਹਿਣ ਤੋਂ ਭਾਵ ਇਹ ਆ, ਠੀਕ ਹੈ ਜੀ। ਐਕਸਟਰਾ ਕੱਪੜਾ ਇਸ ਤਰ੍ਹਾਂ ਨਿਕਲਿਆ ਹੁੰਦਾ ਹੁੰਦਾ। ਆ ਲਓ ਜੀ, ਇੱਥੋਂ ਰੱਖੋ 23 ਇੰਚ ਔਰ ਇੱਥੋਂ ਰੱਖੋ 23 ਇੰਚ, ਲਾਸਟ ਤੋਂ ਰੱਖੋ 23 ਇੰਚ, ਇਸ ਤਰ੍ਹਾਂ ਇਸ ਤਰ੍ਹਾਂ ਰੱਖ ਲਿਆ ਜੀ। ਹੁਣ ਤੁਸੀਂ ਇਹਦੀ ਕਟਾਈ ਕਰੋਗੇ ਵੀਰੇ। ਪੱਲੇ ਫੇਰ ਦੇਖ ਲੈਣੀਆਂ, ਚਾਰੇ ਲਹਿਰਾਂ ਇੱਕੋ ਜਿਹੀਆਂ ਨਾ? ਇੱਕੋ ਜਿਹੀਆਂ ਜੀ ਬਿਲਕੁਲ। ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਆਹ ਦੇਖੋ, ਆਹ ਜਿਹੜਾ ਕੱਪੜਾ, ਜਿਹੜੀ ਆ ਬਾਜੂ ਹੈ ਤਾਂ ਮੂਹਰੀ ਵਾਸਤੇ, ਇਹਦੇ ਵਿੱਚ ਇੱਥੇ ਨਾ ਜੋੜ ਪੈ ਕੇ ਬਾਜੂ ਬਣੂਗੀ, ਠੀਕ ਹੈ ਜੀ। ਛੋਟਾ ਜੋੜ ਪਊਗਾ। ਤੇ ਜੇ ਤੁਸੀਂ ਨਹੀਂ ਜੋੜ ਪਾਉਣਾ, ਕੱਪੜਾ ਨਹੀਂ ਵਿਛਾਉਣਾ, ਫਿਰ ਤੁਸੀਂ ਜਿਹੜਾ ਮੈਂ ਕੱਪੜਾ ਤੁਹਾਨੂੰ ਪਹਿਲਾਂ ਲੈਂਥ ਜਦੋਂ ਉਤਾਰੀ ਆ, ਉਹਦੇ ਨਾਲੋਂ ਬਚਿਆ ਕੱਪੜਾ ਮੈਂ ਤੁਹਾਨੂੰ ਦਿਖਾਈ ਦਿੱਤਾ ਹਨਾ, ਉਹਦੀ ਬਾਜੂ ਬਣਾ ਲਿਓ। ਆਪਾਂ ਉਹਦੀ ਬਾਜੂ ਬਣਾਵਾਂਗੇ, ਕਿਉਂਕਿ ਇਹਨਾਂ ਨੇ ਕਿਸੇ ਵੀ ਕੱਪੜਾ ਉਹਨਾਂ ਨੇ ਕਿਹਾ ਨਹੀਂ ਵੀ ਵਿੱਚੋਂ ਕੱਪੜਾ ਸਾਨੂੰ ਬੱਚੇ ਦਾ ਚਾਹੀਦਾ। ਜੇ ਕਿਤੇ ਬੱਚੇ ਦਾ ਸੂਟ ਵੀ ਬਣਾਉਣਾ ਹੋਵੇ ਨਾ ਨਾਲ, ਜਿਵੇਂ ਹੁਣ ਮਾਵਾਂ ਧੀਆਂ ਦੇ ਇੱਕੋ ਜਿਹੇ ਕੱਪੜੇ ਪਾਏ ਰਹੇ ਆ ਹਨਾ, ਉਸ ਤਰ੍ਹਾਂ ਫਿਰ ਮੈਂ ਉਸ ਤਰ੍ਹਾਂ ਕੱਢ ਲੈਣੀ ਹੁੰਦੀ ਆ ਕੱਪੜਾ। ਆਹ ਦੇਖੋ ਜੀ, ਹੁਣ ਆਪਣੇ ਕੋਲੇ ਘੇਰ ਉਤਰ ਗਿਆ, ਘੇਰ ਉਤਰ ਕੇ ਲੈਂਥ ਉਤਰ ਗਈ ਜੈਂਪਰ ਦੀ। ਹੁਣ ਇਹਦੀਆਂ ਰਹਿ ਗਈਆਂ ਕਾਟਾਂ, ਠੀਕ ਹੈ ਜੀ। ਇਸ ਤਰ੍ਹਾਂ ਸੌਖੇ ਤਰੀਕੇ ਦੇ ਨਾਲ ਘੇਰ ਉਤਾਰ ਕੇ ਕਾਟਾਂ ਪਾ ਸਕਦੇ ਹੋ ਤੁਸੀਂ ਇਸ ਤਰ੍ਹਾਂ ਜੀ। ਹੁਣ ਤੁਸੀਂ ਕੀ ਚੈੱਕ ਕਰਨਾ, ਇਹਦੇ ਵਿੱਚ ਆ ਪੱਤੀਆਂ ਬਣੀਆਂ ਹੋਈਆਂ, ਠੀਕ ਹੈ, ਇਹਨਾਂ ਨੂੰ ਚੈੱਕ ਕਰਕੇ ਫੋਲਡਿੰਗ ਕਰ ਲੈਣਾ। ਇਹਨਾਂ ਦੇ ਮੂੰਹ ਉੱਪਰ ਨੂੰ ਹੋਣੇ ਚਾਹੀਦੇ, ਇੱਧਰਲੇ ਪਾਸੇ ਇਹਨਾਂ ਦਾ ਮੋਢਾ ਤੇ ਗਲਾ ਬਣੂਗਾ, ਠੀਕ ਹੈ ਜੀ। ਹੁਣ ਇਹਨੂੰ ਜਦੋਂ ਇਸ ਤਰ੍ਹਾਂ ਫੋਲਡਿੰਗ ਕੀਤਾ, ਮੋਢਾ ਗਲਾ ਇਹਦਾ ਚੈੱਕ ਕਰ ਲਿਆ। ਹੁਣ ਤੁਸੀਂ ਦੂਜੀ ਜਿਹੜਾ ਸ਼ਰਟ ਦਾ ਪੱਲਾ, ਇਹ ਬੈਕ ਦਾ ਪੱਲਾ ਹੋ ਗਿਆ ਜੀ। ਹੁਣ ਤੁਸੀਂ ਫਰੰਟ ਦਾ ਪੱਲਾ ਚੱਕੋ, ਆਹ ਦੇਖੋ ਹੁਣ ਇਹਦੇ ਵਿੱਚ ਕੀ ਹੋ ਰਿਹਾ, ਇੱਧਰਲੇ ਪਾਸੇ ਡੰਡੀਆਂ ਆ ਰਹੀਆਂ, ਇੱਧਰ ਨੂੰ ਪੱਤੀਆਂ ਆ ਰਹੀਆਂ, ਇਹ ਪੱਤੀਆਂ ਵੀ ਉੱਪਰ ਨੂੰ ਜਾਣੀਆਂ ਚਾਹੀਦੀਆਂ। ਇਹਦੇ ਲਈ ਤੁਸੀਂ ਇਸ ਤਰ੍ਹਾਂ ਘੁਮਾਓ। ਇਹਨਾਂ ਸੂਟਾਂ ਦੇ ਵਿੱਚ ਇਸ ਚੀਜ਼ ਦੀ ਤੁਸੀਂ ਧਿਆਨ ਰੱਖ ਕੇ ਕਟਾਈ ਕਰਿਆ ਕਰੋ, ਇਹ ਨਾ ਹੋਵੇ ਵੀ ਇੱਕ ਪਾਸੇ ਤਾਂ ਪੱਤੀਆਂ ਉੱਪਰ ਨੂੰ ਜਾਣ, ਇੱਕ ਪਾਸੇ ਪੱਤੀਆਂ ਨੀਚੇ ਨੂੰ ਆਉਣ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਾਟਾਂ ਦਾ ਨਹੀਂ ਦੱਸੂੰਗੀ, ਕਾਟਾਂ ਦਾ ਮੈਂ ਇਸ ਨਾਪ ਦੇ ਹੋਰ ਸੂਟ ਆਏ ਹੋਏ ਆ ਉਹਦੇ ਵਿੱਚ ਦੱਸ ਦੂੰਗੀ। ਅੱਜ ਮੈਂ ਤੁਹਾਨੂੰ ਘੇਰ ਦਾ ਡਿਜ਼ਾਈਨ ਦੇ ਹਿਸਾਬ ਨਾਲ ਕਟਿੰਗ ਕਰਨ ਦਾ, ਕਟਰਾਈ ਦੇ ਸੂਟ ਦਾ ਕਿਵੇਂ ਘੇਰ ਉਤਾਰਿਆ ਜਾਂਦਾ ਚੌੜੇ ਪਣੇ ਦੇ ਵਿੱਚ, ਇਹੀ ਹੀ ਚੀਜ਼ ਸਮਝਾਉਂਗੀ, ਠੀਕ ਹੈ ਜੀ। ਇਸ ਦੇ ਵਿੱਚ ਆਪਾਂ ਬੈਕ ਦਾ ਪੱਲੇ ਦੀ ਥੋੜ੍ਹੀ ਜਿਹੀ ਫਰੰਟ ਦੀ ਛਾਂਟੀ ਮਾਰ ਕੇ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿਸ ਤਰ੍ਹਾਂ ਛਾਂਟੀ ਮਾਰਨੀ ਹੈ, ਛਾਂਟੀ ਜ਼ਰੂਰ ਮਾਰ ਲਿਓ। ਆਹ ਹੁਣ ਪਹਿਲਾਂ ਬੈਕ ਦਾ ਪੱਲਾ ਜਿਹੜਾ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਵਲ ਵਗੈਰਾ ਕੱਢ ਕੇ ਹੱਥ ਫੇਰ ਦੇਣਾ, ਇਸ ਤਰ੍ਹਾਂ ਵਲ ਵਗੈਰਾ ਕੱਢ ਲੈਣੇ ਆ ਤੇ ਵਿਛਾ ਲੈਣਾ, ਠੀਕ ਹੈ ਜੀ। ਉੱਪਰ ਵੀ ਇਸ ਤਰ੍ਹਾਂ ਵਲ ਵਗੈਰਾ ਕੱਢ ਲੈਣੇ ਆ ਔਰ ਵਿਛਾ ਦੇਣਾ, ਠੀਕ ਹੈ ਜੀ। ਹੁਣ ਤੁਸੀਂ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਦੱਸ ਦਿੱਤੀਆਂ, ਚੌੜੇ ਪਣੇ ਦੇ ਵਿੱਚ ਸੌਖੇ ਤਰੀਕੇ ਨਾਲ ਘੇਰਾ ਉਤਾਰਿਆ, ਚੌੜੇ ਪਣੇ ਦੇ ਵਿੱਚ ਸੂਟ ਦੇ ਜਿਹੜੀ ਕੱਪੜਾ ਵੇਸਟਿੰਗ ਨਹੀਂ ਜਾਇਆ ਜਾਂਦਾ, ਵਰਤੋਂ ਕਿਸ ਤਰ੍ਹਾਂ ਕਰਨੀ ਆ। ਤੇ ਦੂਸਰਾ ਨੰਬਰ, ਤੀਸਰਾ ਨੰਬਰ ਹੈਗਾ ਜੀ ਆਹ ਵਾਲਾ ਜਿਹੜਾ ਇਹਦੇ 'ਚ ਡਿਜ਼ਾਈਨ ਬਣਿਆ ਹੁੰਦਾ, ਉਹ ਹਿਸਾਬ ਦੇ ਨਾਲ ਤੁਸੀਂ ਘੁਮਾ ਕੇ ਸੂਟ ਕਿਸ ਤਰ੍ਹਾਂ ਰੱਖ ਕੇ ਕਟਾਈ ਕਰਨਾ। ਦੇਖੋ ਪੱਤੀਆਂ ਇਹਦੀਆਂ ਵੀ ਉੱਪਰ ਨੂੰ ਜਾ ਰਹੀਆਂ ਔਰ ਪੱਤੀਆਂ ਬੈਕ ਸਾਈਡ ਦੀਆਂ ਵੀ ਉੱਪਰ ਨੂੰ ਜਾ ਰਹੀਆਂ, ਉੱਪਰ ਨੂੰ ਹੀ ਪੱਤੀਆਂ ਜਾਣ, ਜਾਂ ਨਾ ਕਿ ਇਹ ਹੋਵੇ ਵੀ ਇੱਕ ਪਾਸੇ ਪੱਤੀਆਂ ਉੱਪਰ ਹੋਣ ਔਰ ਇੱਕ ਪਾਸੇ ਪੱਤੀਆਂ ਨੀਚੇ ਨੂੰ ਹੋਣ, ਡੰਡੀਆਂ ਉੱਪਰ ਹੋਣ, ਠੀਕ ਹੈ ਜੀ। ਇਸ ਚੀਜ਼ ਤੁਸੀਂ ਇਹ ਨਹੀਂ ਗਾ ਵੀ ਮੇਰੇ ਕੋਲੇ ਪੱਤੀਆਂ ਵਾਲਾ ਸੂਟ ਆ, ਤੁਹਾਡੇ ਕੋਲ ਵੀ ਪੱਤੀਆਂ ਵਾਲਾ ਹੋਊ, ਨਹੀਂ ਜੀ, ਤੁਹਾਡੇ ਕੋਲੇ ਤੁਸੀਂ ਡਿਜ਼ਾਈਨ ਦੇ ਹਿਸਾਬ ਨਾਲ ਦੇਖ ਲੈਣਾ ਜੋ ਵੀ ਡਿਜ਼ਾਈਨ। ਕਈ ਵਾਰ ਗੋਲ ਫਲਾਵਰਸ ਦਾ ਬਣਿਆ ਹੁੰਦਾ, ਕਈ ਵਾਰ ਛੋਟੇ ਫੁੱਲਾਂ ਦਾ ਬਣਿਆ ਹੁੰਦਾ, ਕਈ ਵਾਰ ਇਸ ਤਰ੍ਹਾਂ ਪੱਤੀਆਂ ਦਾ ਬਣਿਆ ਹੁੰਦਾ, ਬਹੁਤ ਤਰ੍ਹਾਂ ਦੀ ਡਿਜ਼ਾਈਨਿੰਗ ਆ ਰਹੀ ਆ, ਠੀਕ ਹੈ ਜੀ। ਉਸ ਹਿਸਾਬ ਨਾਲ ਹੁਣ ਆਪਾਂ ਬੈਕ ਇੰਚ ਜਿਹੜਾ ਵੱਡਾ ਵੱਡਾ ਕੀਤਾ ਸੀ, ਆਪਾਂ ਨੂੰ ਚਾਹੀਦਾ ਤਾਂ 46 ਇੰਚ ਸੀਗਾ, ਆਪਾਂ 47 ਕਟਾਈ ਕੀਤਾ ਸੀ ਕਿਉਂਕਿ ਆਪਾਂ ਨੂੰ ਬੈਕ ਦਾ ਪੱਲਾ 1 ਇੰਚ ਵੱਡਾ ਚਾਹੀਦਾ ਹੁੰਦਾ। ਹੁਣ ਫਰੰਟ ਦਾ ਆਪਾਂ 1 ਇੰਚ ਇਸ ਤਰ੍ਹਾਂ ਛਾਂਟੀ ਪਾ ਦਿੰਦੇ ਆ, ਠੀਕ ਹੈ ਜੀ। ਇਹ ਵੀ ਚੀਜ਼ ਮੈਂ ਤੁਹਾਨੂੰ ਸਮਝਾ ਦਿੱਤੀ, ਇਹ ਛਾਂਟੀ ਕਿਉਂ ਪਾਉਂਦੇ ਆ, ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰ ਲਿਓ, ਇਹ ਛਾਂਟੀ ਦਾ ਮੇਨ ਰਾਜ ਉਹਦੇ ਵਿੱਚ ਆਪਾਂ ਦੱਸਿਆ ਹੋਇਆਗਾ।
ਠੀਕ ਹੈ ਜੀ, ਚੰਗੀ ਤਰ੍ਹਾਂ ਵੀਡੀਓ ਇਸ ਚੀਜ਼ ਤੇ ਪਾਈ ਹੋਈ ਆ, ਉੱਥੇ ਤੁਸੀਂ ਚੈੱਕ ਕਰ ਲਿਓ। ਇਹ ਆਪਾਂ ਛਾਂਟੀ ਪਾ ਦਿੱਤੀ। ਠੀਕ ਹੈ ਜੀ, ਇਸ ਤਰ੍ਹਾਂ ਬਸ ਹੁਣ ਇਹਨਾਂ ਦਾ ਜਿਹੜਾ ਨਾਪ ਆ, ਉਸ ਹਿਸਾਬ ਦੀਆਂ ਆਪਾਂ ਵੀਡੀਓ ਪਹਿਲਾਂ ਦੇ ਚੁੱਕੇ ਆ। ਕਾਟਾਂ ਦਾ ਹੈਗਾ ਫੁੱਲ ਨਾਪ ਇਹਦਾ ਛਾਤੀ ਦਾ ਸੀਗਾ 38 ਜੀ, ਹਾਫ ਨਾਪ 19, ਕਮਰ ਫੁੱਲ ਨਾਪ 34, ਹਾਫ ਨਾਪ 17, ਹਿੱਪ ਫੁੱਲ ਨਾਪ 40, ਹਾਫ ਨਾਪ 20। ਇਸ ਹਿਸਾਬ ਦੀਆਂ ਕਾਟਾਂ ਦੀਆਂ ਮੈਂ ਦੋ ਤਿੰਨ ਵੀਡੀਓ ਪਾ ਚੁੱਕੀ ਹਾਂ, ਉੱਥੇ ਜਾ ਕੇ ਤੁਸੀਂ ਕਾਟਾਂ ਚੈੱਕ ਕਰ ਲਿਓ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਂ ਨਵੀਂ ਜਾਣਕਾਰੀ ਦੇ ਲਈ ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।